ਜਿੰਨੀਆਂ ਚੇਅਰਮੈਨੀਆਂ ਬਣੀਆਂ ਨੇ, ਜਿੰਨੀਆਂ ਸਬ ਕਮੇਟੀਆਂ ਬਣੀਆਂ ਨੇ, ਤੁਰੰਤ ਪ੍ਰਭਾਵ ਤੋਂ ਉਹਨਾਂ ਨੂੰ ਮੈਂ ਰੱਦ ਕਰਦਾ ਹਾਂ ਤੇ ਜਿੰਨਾ ਚਿਰ ਤੱਕ ਅਗਾਂਹ ਜਿੰਨਾ ਚਿਰ ਮੇਰੇ ਕੋਲ ਪਾਵਰ ਨਹੀਂ ਆ ਜਾਂਦੀ ਤੇ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਅਗਲੀਆਂ ਚੇਅਰਮੈਨੀਆਂ ਤੇ ਸਬ ਕਮੇਟੀਆਂ ਨਿਯੁਕਤ ਕੀਤੀਆਂ ਜਾਣਗੀਆਂ।
ਮੇਰਾ ਖਿਆਲ ਹੈ ਕਿ Daduwal ਸਾਹਿਬ ਤੇ ਸਭ ਤੋਂ ਚੀਕਾਂ ਉਹ ਮਾਰਦਾ ਜਿਹੜਾ ਦੋਸ਼ੀ ਹੁੰਦਾ, ਤੇ ਜਿਹੜਾ ਸਾਫ ਬੰਦਾ ਉਹਨੂੰ ਕੀ ਚੀਕਾਂ ਮਾਰਨੀਆਂ ਨੇ। ਮੈਂ ਹੁਣ ਆਪਣਾ ਵੀ ਕਿਹਾ ਨਾ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਸਭ ਤੋਂ ਲੰਮਾ ਟਾਈਮ ਮੈਂ ਪ੍ਰਧਾਨ ਰਿਹਾ ਵਾਂ। ਪਹਿਲਾਂ ਮੇਰਾ ਆਡਿਟ ਕਰਾਓ, ਜੋ ਵੀ ਨਿਕਲੇਗਾ ਮੈਂ ਗੁਰੂ ਘਰ ਦਾ ਦੇਣਦਾਰ ਹਾਂ, ਮੈਂ ਦਿਆਂਗਾ। ਪਹਿਲੀ ਤੇ ਗੱਲ ਹੈ Daduwal ਸਾਹਿਬ ਦੀ ਯਾਦਦਾਸ਼ਤ ਬੜੀ ਕਮਜ਼ੋਰ ਹੈ। ਉਹ ਜਨਰਲ ਹਾਊਸ ਦੇ ਵਿੱਚ ਖਲੋ ਕੇ ਕਹਿੰਦੇ ਨੇ ਕਿ ਆਡਿਟ ਹੋਣਾ ਚਾਹੀਦਾ ਸੱਤ ਮੈਂਬਰੀ ਕਮੇਟੀ ਤੇ, ਮੈਂ ਬੜਾ ਖੁਸ਼ ਹਾਂ।
ਹੂੰ ਹੂੰ
ਬਜਟ ਜਿਹੜਾ ਪਾਸ ਨਹੀਂ ਹੋਇਆ ਉਹਦੇ ਵਾਸਤੇ ਵੀ ਸੱਤ ਮੈਂਬਰੀ ਕਮੇਟੀ ਬਣ ਜਾਣੀ ਚਾਹੀਦੀ ਹੈ। ਤੇ Daduwal ਸਾਹਿਬ ਦੀ ਸਪੀਚ ਪਈ ਹੈ ਮੇਰੇ ਕੋਲ, ਮੇਰੇ ਕੋਲ ਉਹਨਾਂ ਦੀਆਂ ਇਹ ਵੀਡੀਓ ਪਈਆਂ ਨੇ ਜਿਹੜੀਆਂ ਬੋਲਿਆ ਉਹਨਾਂ ਤੇਈ ਤਰੀਕ ਨੂੰ। ਗੁਰਮੀਤ ਸਿੰਘ ਮੀਤਾ ਲਿਖਦਾ ਪਿਆ ਵੀ ਮੈਂ ਇਸ ਕਮੇਟੀ ਜਿਹੜੀ ਬਣੀ ਹੈ ਆਡਿਟ ਕਮੇਟੀ ਤੇ ਬਜਟ ਦੀ ਕਮੇਟੀ, ਤੇ ਇਹਨੂੰ ਇਹਦੇ ਤੋਂ ਅਸਤੀਫਾ ਦਿੰਦਾ ਹਾਂ ਕਿ ਮੇਰੀ ਜਗ੍ਹਾ ਤੇ Daduwal ਸਾਹਿਬ Baljit Singh Daduwal ਨੂੰ ਉਸ ਕਮੇਟੀ ਦਾ ਮੈਂਬਰ ਬਣਾਇਆ ਜਾਵੇ।
ਹੂੰ
ਮੈਂ ਹੈਰਾਨ ਹੋ ਗਿਆ ਲਾਈਨ ਪੜ੍ਹ ਕੇ ਕਿ ਜਿਨ੍ਹਾਂ ਦੇ ਵਿਰੁੱਧ ਇਨਕੁਆਰੀ ਹੋਣੀ ਹੈ ਤੇ ਇਹ ਮੈਂਬਰ ਸਾਹਿਬਾਨ ਕਮੇਟੀਆਂ ਵਾਲੇ ਉਹਨੂੰ ਜੱਜ ਨਿਯੁਕਤ ਕਰ ਰਹੇ ਨੇ, ਉਸ ਕਮੇਟੀ ਦੇ ਵਿੱਚ ਮੈਂਬਰ ਪਾ ਰਹੇ ਨੇ। ਤੇ ਜਿਹੜਾ ਫੰਡ ਵੰਡਿਆ ਗਿਆ ਉਹ ਸੀ ਪੌਣੇ ਚਾਰ ਕਰੋੜ ਦਾ।
ਹੂੰ
ਜਦੋਂ ਸੱਤ ਮੈਂਬਰੀ ਕਮੇਟੀ ਨੇ ਸੋਧ ਕੀਤੀ ਤੇ ਉਹ ਪੌਣੇ ਚਾਰ ਕਰੋੜ ਦਾ ਪਤਾ ਹੀ ਨਹੀਂ ਸੀ ਵੀ ਲੱਗਦਾ ਵੀ ਇਹ ਫੰਡ ਗਿਆ ਕਿੱਥੇ ਵੀ ਤੇ ਕਿੰਨਾ ਵੰਡਿਆ।
ਕੋਈ ਘਪਲਾ ਹੋਇਆ?
ਤੇ
ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ ਸੀ ਜੀ ਕੁਝ ਦਿਨ ਪਹਿਲਾਂ ਘਪਲੇ ਦੀਆਂ,
ਜੀ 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 ਉਹਨਾਂ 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 ਮੈਨੂੰ ਜਾਣਕਾਰੀ ਦਿੱਤੀ। ਵੇਖੋ, ਮੈਂ ਤਾਂ ਉਸ ਕਮੇਟੀ 'ਚ ਹਾਂ ਨਹੀਂ ਜਿਹੜੀ ਜਾਂਚ ਪੜਤਾਲ ਵਾਲੀ ਕਮੇਟੀ ਜਾਂ ਆਡਿਟ ਕਮੇਟੀ ਕਰ ਰਹੀ ਹੈ।
ਇਹਦੇ ਵਿੱਚ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਹੈਗਾ।
ਜੀ।
ਉਹ ਕਹਿੰਦੇ ਪ੍ਰਧਾਨ ਸਾਹਿਬ ਕੋਲ ਕੋਈ ਅਧਿਕਾਰ ਨਹੀਂਗਾ ਕਿ ਚੇਅਰਮੈਨਾਂ ਨੂੰ ਵੀ ਉਹ ਲਾਹ ਦੇਣ।
ਇਹ ਇਸ ਜੇ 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 ਚੇਅਰਮੈਨ ਐਗਜ਼ੈਕਟਿਵ ਬੋਡੀ ਨੇ ਅਧਿਕਾਰ ਨਹੀਂ ਮੇਰੇ ਕੋਲ, ਤੇ ਫਿਰ ਜਿਹੜੇ ਚੇਅਰਮੈਨ ਇਹਨਾਂ ਦੇ ਲਾਏ ਗਏ, ਜਿਹੜਾ ਬੁੰਗਾ ਟਿੱਬੀ ਇਹਨਾਂ ਨੇ ਚੇਅਰਮੈਨ ਖਰੀਦ ਵਾਲਾ ਬਣਾਇਆ, ਉਹ ਕਿਸ ਬਣਵਾਇਆ? ਜਿਹੜਾ ਇਹਨਾਂ ਦੋ ਤਿੰਨ ਚੇਅਰਮੈਨ ਮੇਥੋਂ ਗੁਰਬੀਰ ਨੂੰ ਬਣਵਾ, ਦੂਜਿਆਂ ਨੂੰ ਬਣਵਾਇਆ, ਉਹਨਾਂ ਨੇ ਉਹ ਕਿੰਨੇ ਕੋਲ ਬਣਵਾਇਆ? ਜਦੋਂ Daduwal ਸਾਹਿਬ ਤੇ ਸਕੰਜਾ ਕੱਸਿਆ, ਉਹਨੂੰ ਨਜ਼ਰ ਆਇਆ ਵੀ ਮੇਰੇ ਤੇ ਸਕੰਜਾ ਜ਼ਿਆਦਾ ਪਿਆ ਕੱਸੀਂਦਾ, ਤੇ ਉਹ ਉਹਨਾਂ ਫਿਰ ਬਦਮਾਸ਼ੀ ਵਿਖਾਣੀ ਮੀਟਿੰਗ ਦੇ ਵਿੱਚ ਆਪਣੇ ਜਿਹੜੇ ਉਗਰਵਾਦੀ ਪੰਜ ਚਾਰ ਪਿਸਤੌਲਾਂ ਵਾਲੇ ਨਾਲ ਲਈ ਫਿਰਦਾ, ਇੱਕ ਗੁਰਪ੍ਰਸਾਦ ਫਰੀਦਾਬਾਦ ਦਾ ਜਿਹੜਾ ਨਾਲ ਦੇ ਕਮਰੇ ਚੋਂ ਲੋਡ ਕਰਕੇ ਪਿਸਤੌਲ ਲਿਆ ਤੇ ਉਹਨੇ ਮੈਨੂੰ ਚੈਲੰਜ ਕੀਤਾ ਤੇ ਵੀ ਮਰਨ ਦੀਆਂ ਧਮਕੀਆਂ ਤੱਕ ਦਿੱਤੀਆਂ। ਉਹ ਵਾਇਰਲ ਹੋਈਆਂ ਨੇ, ਉਹਨਾਂ ਦੇ ਪਰਚੇ ਐਫ ਆਈ ਆਰ ਉਹਨਾਂ ਦੇ ਵਿਰੁੱਧ ਦਰਜ ਹੋਏ ਨੇ। ਇਸ ਕਰਕੇ Daduwal ਸਾਹਿਬ ਮੈਂ ਨਾ ਬੁਖਲਾ ਗਏ ਨੇ।
Haryana ਕਮੇਟੀ ਤੋਂ ਪ੍ਰਧਾਨ ਸਾਹਿਬ ਸਾਡੇ ਨਾਲ ਜੁੜ ਚੁੱਕੇ ਆ, Jagdish Singh Jhinda ਜੀ। ਗੁਰਫਤਿਹ ਸਾਂਝ ਕਰਦੇ ਆ ਝੀਂਡਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੀਂਡਾ ਸਾਹਿਬ, ਜਿਹੜਾ ਮਸਲਾ ਬਣਿਆ ਹੋਇਆ, ਜਿਹੜੀਆਂ ਤੁਸੀਂ ਚੇਅਰਮੈਨੀਆਂ ਭੰਗ ਕੀਤੀਆਂ ਹੋਈਆਂ ਵਾ, ਇਸ ਮਸਲੇ ਤੁਸੀਂ ਚਾਹੁੰਦੇ ਸੀ ਕਿ ਤੁਸੀਂ ਆਪਣਾ ਪੱਖ ਸਪਸ਼ਟ ਕਰ ਦਿਓ, ਕਿਉਂਕਿ ਦੋਵਾਂ ਧਿਰਾਂ ਦਰਮਿਆਨ ਜੋ ਥੋੜਾ ਸਮਾਂ ਪਹਿਲਾਂ ਹੀ ਪ੍ਰਧਾਨਗੀ ਤੁਹਾਨੂੰ ਮਿਲੀ ਆ, ਤੇ ਉਹ ਤੋਂ ਬਾਅਦ ਦੇ ਵਿੱਚ ਅੱਜ ਬਵੇਲਾ ਵੱਡਾ ਖੜਾ ਹੋ ਚੁੱਕਾ ਇਸ ਟਾਈਮ ਦੇ ਉੱਤੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਮੇਰੇ ਤੋਂ ਵੱਧ ਮੈਂ ਕਿਹਾ Daduwal ਸਾਹਿਬ ਨੂੰ ਪੁੱਛਿਆ ਜਾਣਾ ਚਾਹੀਦਾ ਜਿਨ੍ਹਾਂ ਭੰਗ ਕਰਵਾਈਆਂ ਨੇ ਕਮੇਟੀ। ਦੇਖੋ, ਆਪਾਂ ਦਾ ਆਪਾਂ ਤੇਈ ਤਰੀਕ ਨੂੰ ਆਪਣਾ ਪ੍ਰਧਾਨ ਬਣੇ, ਐਗਜ਼ੈਕਟਿਵ ਬੋਡੀ ਬਣੀ, ਤੇ ਪੱਚੀ ਇਸ ਪਿਛਲੀ ਪੱਚੀ ਜੁਲਾਈ, ਮਈ, ਜੂਨ, ਜੁਲਾਈ, ਅਗਸਤ, ਆ ਹੁਣ ਜੁਲਾਈ ਦਾ ਮਹੀਨਾ ਹੈ ਨਾ, ਹਾਂ ਪੱਚੀ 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 ਮਈ ਨੂੰ, ਹਾਂ ਪੱਚੀ ਮਈ ਨੂੰ ਮੇਰਾ ਖਿਆਲ ਹੈ ਆਪਣੀਆਂ ਜਿਹੜੀਆਂ ਨੇ ਉਹ ਕਮੇਟੀਆਂ, ਤੇ ਉਸ ਤੋਂ ਬਾਅਦ ਇਹ ਅਨਾਉਂਸਮੈਂਟ ਕੀਤੀ ਗਈ।
ਹਾਂਜੀ ਹਾਂਜੀ ਹਾਂਜੀ
ਤੇ ਉਹ ਕਮੇਟੀਆਂ ਅਨਾਉਂਸਮੈਂਟ ਇਸ ਕਰਕੇ ਕੀਤੀਆਂ ਗਈਆਂ ਕਿ ਪ੍ਰਧਾਨ ਸਾਹਿਬ ਦੇ ਕੋਲ ਇਕੱਲਾ ਭਾਰ ਨਹੀਂ, ਐਡਾ ਵੱਡਾ ਸਿਸਟਮ ਸੰਭਾਲਿਆ ਜਾ ਸਕਦਾ। ਅਸੀਂ ਨਵੇਂ ਨਵੇਂ ਜ਼ਿੰਮੇਵਾਰੀ ਮਿਲੀ ਹੈ ਤੇ ਕੰਮ ਸਾਰੇ ਚੇਅਰਮੈਨ ਲਾ ਕੇ, ਜਦੋਂ ਕਿ ਕਾਨੂੰਨੀ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਸ ਤਰ੍ਹਾਂ ਕੋਈ ਚੇਅਰਮੈਨ ਨਹੀਂ ਲਾਏ ਜਾਂਦੇ, ਜੋ ਕਾਨੂੰਨ ਦੀ ਗੱਲ ਹੈ। ਤੇ ਪਰ ਇਹ ਸਾਡੀ ਹਾਲੀ ਲਾਅ ਐਂਡ ਰੈਗੂਲੇਸ਼ਨ ਨਹੀਂ ਬਣੇ, ਤੇ ਇਸ ਕਰਕੇ ਆਪਣੇ ਕੰਮ ਨੂੰ ਵੰਡਣ ਵਾਸਤੇ ਸਾਰੇ ਮੈਂਬਰਾਂ ਦਾ ਸਹਿਯੋਗ ਲੈਣ ਵਾਸਤੇ ਆਪਾਂ ਕੁਝ ਚੇਅਰਮੈਨੀਆਂ ਜਿਹੜੀਆਂ ਨੇ ਉਹ ਅਲਾਟ ਕੀਤੀਆਂ। ਤੇ ਚੇਅਰਮੈਨੀਆਂ ਅਲਾਟ ਕਰਨ ਤੋਂ ਬਾਅਦ ਮੇਰਾ ਖਿਆਲ ਹੈ ਇੱਕ ਮਹੀਨਾ ਹੋ ਚੁੱਕਾ ਹੈ ਕਿ ਫਿਰ Daduwal ਸਾਹਿਬ ਕੁਝ ਦਿਨ ਪਹਿਲੋਂ ਆਪਣੇ ਕੁਝ ਮੈਂਬਰ ਮੇਰੇ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ, ਕੁਝ ਕੋਆਪਟ ਮੈਂਬਰ, ਕੁਝ ਇਲੈਕਟਿਡ ਮੈਂਬਰ, ਕੋਈ ਨਾਮਜ਼ਦ ਮੈਂਬਰ, ਉਹਨਾਂ ਨੂੰ ਲੈ ਕੇ ਦੋ ਤਿੰਨ ਦਿਨ ਪਹਿਲਾਂ ਸਾਡੇ ਜਿਹੜੇ ਜੁਡੀਸ਼ੀਅਲ ਕਮਿਸ਼ਨ ਦੇ ਚੇਅਰਮੈਨ ਨੇ ਸਰਦਾਰ ਦਰਸ਼ਨ ਸਿੰਘ ਜੀ ਦੀ, ਉਹਨਾਂ ਨੂੰ ਇੱਕ ਐਪਲੀਕੇਸ਼ਨ ਦੇ ਕੇ ਆਏ ਬਈ ਜੋ ਪ੍ਰਧਾਨ ਬਣਿਆ ਹੈ ਉਹ ਆਪਣੀ ਮਰਜ਼ੀ ਨਾਲ ਹੀ ਆਪਣੀ ਲੈਟਰ ਪੈਡ ਤੇ ਕਮੇਟੀਆਂ ਜਿਹੜੀਆਂ ਉਹ ਨਹੀਂ ਬਣਾ ਸਕਦਾ, ਉਹ ਕੇਵਲ ਆਰਡਰ ਬੁੱਕ ਤੇ ਪਾ ਸਕਦਾ ਹੈ, ਤੇ ਆਰਡਰ ਬੁੱਕ ਤੇ ਪਾ ਕੇ ਹੀ ਜਿਹੜਾ ਸਕੱਤਰ ਹੈ ਉਹਦੇ ਵੱਲੋਂ ਕਮੇਟੀਆਂ ਜਿਹੜੀਆਂ ਨੇ ਉਹ ਬਣਾਈਆਂ ਜਾਂਦੀਆਂ, ਡਿਕਲੇਅਰ ਕੀਤੀਆਂ ਜਾਂਦੀਆਂ ਨੇ।
ਹੂੰ ਹੂੰ
ਤੇ ਇਹ ਕੰਮ ਜਿਹੜਾ ਨਾ ਗੈਰ ਕਾਨੂੰਨੀ ਹੋ ਗਿਆ। ਜਦੋਂ ਕਿ ਜਦੋਂ ਮੈਂ ਕਮੇਟੀਆਂ ਬਣਾਉਣ ਲੱਗਾ ਸਾਂ ਤੇ ਇਹ ਹੀ Daduwal ਸਾਹਿਬ ਤੇ ਸਾਰੇ ਕਹਿੰਦੇ ਹਨ ਕਿ ਪ੍ਰਧਾਨ ਸਾਹਿਬ ਅਸੀਂ ਤੇ ਤੁਹਾਡੇ ਸਾਈਨਾਂ ਵਾਲੀ ਕਮੇਟੀ ਨੂੰ ਮੰਨਾਂਗੇ, ਹੋਰ ਕਿਸੇ ਦੀ ਨਹੀਂ ਮੰਨਾਂਗੇ, ਕਿਉਂਕਿ ਸਕੱਤਰ ਸਾਹਿਬ ਦੇ ਨਾਲ ਇਹਨਾਂ ਦੀ ਨਹੀਂ ਬਣਦੀ ਹੋਣੀ। ਇਹਨਾਂ ਉਦੋਂ ਤੋਂ ਮੇਥੋਂ ਆਪਣੀ ਲੈਟਰ ਪੈਡ ਤੇ ਆਪਣੀਆਂ ਕਮੇਟੀਆਂ ਮੇਥੋਂ ਬਣਵਾ ਲਈਆਂ, ਪਰ ਫਿਰ ਜਿਹੜੀ ਇਹਨਾਂ ਆਪ ਮੇਥੋਂ ਕਮੇਟੀਆਂ ਬਣਵਾਈਆਂ ਤੇ ਅੱਲਾ ਮੇਰੇ ਕੋਲ ਲੈਟਰ ਪੈਡ ਤੇ ਕਰਵਾਏ, ਤੇ ਫਿਰ ਇਹਨਾਂ ਕਾਨੂੰਨ ਦਾ ਹਵਾਲਾ ਦੇ ਕੇ ਦੋ ਦਿਨ ਪਹਿਲੋਂ ਇਹ ਪੇਸ਼ ਹੋ ਗਏ ਵੀ ਇਹ ਕਮੇਟੀਆਂ ਗਲਤ ਬਣ ਗਈਆਂ ਨੇ। ਮੇਰੇ ਮੈਂ ਕੱਲ੍ਹ ਨਾਨਕਮਤੇ ਤੋਂ ਜਾ ਰਿਹਾ ਹਾਂ, ਰਸਤੇ ਦੇ ਵਿੱਚ ਜਿਹੜੇ ਸਾਡੇ ਚੇ ਆਪਣਾ ਸਪੋਰਟਸਮੈਨ ਬਣਾਏ ਸਨ ਉਹਨਾਂ ਨੂੰ ਜਾਣਕਾਰੀ ਮਿਲੀ ਚੰਡੀਗੜ੍ਹ ਤੋਂ ਵੀ Daduwal ਸਾਹਿਬ ਕੁਝ ਮੈਂਬਰਾਂ ਨੂੰ ਲੈ ਕੇ ਚੇਅਰਮੈਨ ਜਿਹੜੇ ਬਣੇ ਜਾਂ ਸਬ ਕਮੇਟੀਆਂ ਬਣੀਆਂ ਨੇ ਉਹਦੇ ਤੇ ਇਤਰਾਜ਼ ਜਤਾ ਰਹੇ ਨੇ ਪ੍ਰਧਾਨ ਜੀ ਉੱਤੇ।
ਤੇ ਉਹਨਾਂ ਮੇਰੇ ਉਹਨਾਂ ਉਹ ਦੂਜੀ ਗੱਡੀ ਸਨ ਤੇ ਮੈਨੂੰ ਉਹਨਾਂ ਫੋਨ ਕਰਕੇ ਗੱਡੀ ਰੁਕਵਾਈ ਤੇ ਕਹਿਣ ਲੱਗੇ, ਪ੍ਰਧਾਨ ਜੀ, ਆਹ ਜਾਣਕਾਰੀ ਮਿਲੀ ਏ, ਆਪਾਂ ਨੂੰ ਕੀ ਕਰਨਾ ਚਾਹੀਦਾ? ਮੈਂ ਕਿਹਾ ਜੋ ਤੁਸੀਂ ਫੈਸਲਾ ਕਰੋ ਮੈਨੂੰ ਮਨਜ਼ੂਰ ਏ। ਤੇ ਸਪੋਕਸਮੈਨ ਸਾਹਮਣੇ ਮੇਰੇ ਕੋਲ ਖਲੋ ਕੇ ਇਹ ਬੇਨਤੀ ਕੀਤੀ, ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਜੇ ਕਮੇਟੀਆਂ ਇਤਰਾਜ਼ਯੋਗ ਨੇ ਜਾਂ ਕਿਤੇ ਗੈਰ ਕਾਨੂੰਨੀ ਤੇ ਮੈਂਬਰ ਸਾਹਿਬਾਨਾਂ ਲੱਗਦੀਆਂ ਨੇ, ਤੇ ਆਪਾਂ ਕਿਉਂ ਨਾ ਅਸੀਂ ਤੁਹਾਨੂੰ ਬੇਨਤੀ ਕਰਨੇ ਹਾਂ ਕਿ ਕਿਉਂ ਨਾ ਕਮੇਟੀਆਂ ਆਪਾਂ ਭੰਗ ਕਰ ਦਈਏ ਤੇ ਕਾਨੂੰਨੀ ਤੌਰ ਤੇ ਹੀ ਕਮੇਟੀਆਂ ਬਣਾਈਆਂ ਜਾਣ। ਤੇ ਮੈਂ ਉਹਨਾਂ ਦੀ ਬੇਨਤੀ ਪ੍ਰਵਾਨ ਕਰਦਾ ਹੋਇਆ ਤੇ Daduwal ਸਾਹਿਬ ਤੇ Daduwal ਜਿਹੜੇ ਮੈਂਬਰ ਉੱਥੇ ਗਏ, ਉਹਨਾਂ ਦਾ ਮਾਣ ਸਤਿਕਾਰ ਕਰਨ ਵਾਸਤੇ ਕਿ ਉਹਨਾਂ ਜੇ ਕੋਈ ਕਾਨੂੰਨ ਦੀ ਗੱਲ ਅੱਗੇ ਲੈ ਕੇ ਆਏ ਨੇ ਤੇ ਜੇ ਉਹ ਕਾਨੂੰਨ ਨੂੰ ਵੇਂਹਦੇ ਹੋਇਆਂ ਤੇ ਵਾਕਈ ਗੱਲ ਇਹ ਠੀਕ ਹੈ, ਤੇ ਫਿਰ ਆਪਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਕਮੇਟੀਆਂ, ਸਬ ਕਮੇਟੀਆਂ ਤੇ ਜਿਹੜੇ ਚੇਅਰਮੈਨ ਨੇ ਉਹ ਸਾਰੇ ਭੰਗ ਕਰ ਦੇਣੇ ਚਾਹੀਦੇ ਨੇ, ਤਾਂ ਕਿ ਇਹ ਕਾਨੂੰਨ ਦੇ ਅੰਦਰ ਹੀ ਰਹਿ ਕੇ ਪ੍ਰਤੀਕਿਰਿਆ ਰਹਿ ਰਿਹਾ।
ਝੀਂਡਾ ਸਾਹਿਬ ਝੀਂਡਾ ਸਾਹਿਬ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ Daduwal ਸਾਹਿਬ ਨੇ ਕਿਹਾ ਸੀ, ਪਰ Daduwal ਸਾਹਿਬ ਦਾ ਜੋ ਬਿਆਨ ਆ ਰਿਹਾ ਉਹ ਕਹਿੰਦੇ ਕਿ ਸਬ ਕਮੇਟੀਆਂ ਤੁਸੀਂ ਜਿਹੜੀਆਂ ਬਣਾਈਆਂ ਸੀ ਉਹ ਚਹੇਤਿਆਂ ਨੂੰ ਦਿੱਤੇ, ਉਹ ਮੈਂਬਰ ਜਿਹੜੇ ਚਹੇਤੇ ਬਣਾਏ ਸੀ। ਦੂਜਾ ਨੇ ਕਿਹਾ ਕਿ ਜਿਹੜਾ ਚੇਅਰਮੈਨ ਆ ਨਾ ਉਹ ਐਗਜ਼ੈਕਟਿਵ ਦੇ ਵਿੱਚ ਬਣੇ ਸੀ, ਤੁਹਾਡੇ ਕੋਲ ਕੋਈ ਪਾਵਰ ਹੈ ਨਹੀਂ।
ਇਸ ਤਰ੍ਹਾਂ
ਕੀ ਲੱਗਦਾ ਕਿ ਝੀਂਡਾ ਸਾਹਿਬ ਕੋਲ ਕੋਈ ਪਾਵਰ ਹੈ ਨਹੀਂ?
ਇਸ ਇਸ ਤਰ੍ਹਾਂ ਜੀ ਜੀ ਇਸ ਤਰ੍ਹਾਂ ਜੀ ਪਹਿਲੀ ਤੇ ਗੱਲ ਹੈ, Daduwal ਸਾਹਿਬ ਦੀ ਯਾਦਦਾਸ਼ਤ ਬੜੀ ਕਮਜ਼ੋਰ ਹੈ।
ਹਾਂਜੀ ਹਾਂਜੀ।
ਉਹ ਜਨਰਲ ਹਾਊਸ ਦੇ ਵਿੱਚ ਖਲੋ ਕੇ ਕਹਿੰਦੇ ਨੇ ਕਿ ਆਡਿਟ ਹੋਣਾ ਚਾਹੀਦਾ ਸੱਤ ਮੈਂਬਰੀ ਕਮੇਟੀ ਤੇ, ਮੈਂ ਬੜਾ ਖੁਸ਼ ਹਾਂ।
ਹੂੰ ਹੂੰ
ਬਜਟ ਜਿਹੜਾ ਪਾਸ ਨਹੀਂ ਹੋਇਆ ਉਹਦੇ ਵਾਸਤੇ ਵੀ ਸੱਤ ਮੈਂਬਰੀ ਕਮੇਟੀ ਬਣ ਦੇਣੀ ਚਾਹੀਦੀ ਹੈ। ਤੇ Daduwal ਸਾਹਿਬ ਦੀ ਸਪੀਚ ਪਈ ਹੈ ਮੇਰੇ ਕੋਲ, ਮੇਰੇ ਕੋਲ ਉਹਨਾਂ ਦੀਆਂ ਇਹ ਵੀਡੀਓ ਪਈਆਂ ਨੇ ਜਿਹੜੀਆਂ ਬੋਲਿਆ ਉਹਨਾਂ ਤੇਈ ਤਰੀਕ ਨੂੰ, ਤੇ ਉਹਦੇ ਤੋਂ ਮੁੱਕਰ ਗਏ। ਤੇ ਜਿਹੜੇ ਕਮੇਟੀ ਦੇ ਉਹਨਾਂ ਸੱਤ ਨਾਂ ਦਿੱਤੇ, ਜਿਹਦੇ ਚੋਂ ਉਹਨਾਂ ਦਾ ਨਾਂ ਇੱਕ ਰਾਮਸਰ ਦਾ ਦਿੱਤਾ, ਆਪਣਾ ਗੁਰਮੀਤ ਸਿੰਘ ਰਾਮਸਰ ਦਾ ਨਾਂ ਦਿੱਤਾ, ਤੇ ਉਹਦੇ ਕੋਲੋਂ ਉਹਨਾਂ ਜਦੋਂ ਮੈਂ ਬਜਟ ਦੀ ਆਡਿਟ ਦੀ ਗੱਲ ਕਰਾਈ ਤੇ ਆਡੀਟਰ ਅਸੀਂ ਕਿਤੇ ਫਸ ਨਾ ਜਾਈਏ, ਤੇ ਜਿਹੜੇ ਉਹਨਾਂ ਆਪਣੇ ਆਪ ਮੈਂਬਰ ਦਿੱਤੇ ਸਨ ਉਹਨਾਂ ਮੈਨੂੰ ਅਸਤੀਫਾ ਦੇ ਦਿੱਤਾ। ਤੇ ਅਸਤੀਫੇ ਦੇ ਵਿੱਚ ਇੱਕ ਲਾਈਨ ਲਿਖ ਦਿੱਤੀ ਜੋ ਬੜੀ ਮਜ਼ੇਦਾਰ ਹੈ। ਗੁਰਮੀਤ ਸਿੰਘ ਮੀਤਾ ਲਿਖਦਾ ਪਿਆ ਵੀ ਮੈਂ ਇਸ ਕਮੇਟੀ ਜਿਹੜੀ ਬਣੀ ਹੈ ਆਡਿਟ ਕਮੇਟੀ ਤੇ ਬਜਟ ਦੀ ਕਮੇਟੀ, ਤੇ ਇਹਨੂੰ ਇਹਦੇ ਤੋਂ ਅਸਤੀਫਾ ਦਿੰਦਾ ਹਾਂ ਕਿ ਮੇਰੀ ਜਗ੍ਹਾ ਤੇ Daduwal ਸਾਹਿਬ Baljit Singh Daduwal ਨੂੰ ਉਸ ਕਮੇਟੀ ਦਾ ਮੈਂਬਰ ਬਣਾਇਆ ਜੋ।
ਹੂੰ
ਮੈਂ ਹੈਰਾਨ ਹੋ ਗਿਆ ਲਾਈਨ ਪੜ੍ਹ ਕੇ ਕਿ ਜਿਨ੍ਹਾਂ ਦੇ ਵਿਰੁੱਧ ਇਨਕੁਆਰੀ ਹੋਣੀ ਹੈ ਤੇ ਇਹ ਮੈਂਬਰ ਸਾਹਿਬਾਨ ਕਮੇਟੀਆਂ ਵਾਲੇ ਉਹਨੂੰ ਜੱਜ ਨਿਯੁਕਤ ਕਰ ਰਹੇ ਨੇ, ਉਸ ਕਮੇਟੀ ਦੇ ਵਿੱਚ ਮੈਂਬਰ ਪਾ ਰਹੇ ਨੇ। ਇਹ ਕਿਤੇ ਹੋ ਸਕਦਾ ਮੈਂ ਉਸ ਕਮੇਟੀ ਦਾ ਹਿੱਸਾ ਨਹੀਂ ਬਣਿਆ, Daduwal ਸਾਹਿਬ ਦੇ ਆਪਣੇ ਹੀ ਬੰਦੇ ਲਿਖ ਕੇ ਦੇ ਰਹੇ ਨੇ ਕਿ ਮੈਂ ਅਸਤੀਫਾ ਦੇਣਾ ਚਾਹੁੰਦਾ ਹਾਂ ਤੇ Daduwal ਸਾਹਿਬ ਨੂੰ ਪਾਇਆ ਜੇ। ਮੇਰਾ ਖਿਆਲ ਹੈ Daduwal ਸਾਹਿਬ ਇਹ ਜ਼ਿਆਦਾ ਹਿੱਲੂ ਹੁੱਲ ਗਏ ਨੇ, ਉਹਨਾਂ ਨੂੰ ਸਮਝ ਹੀ ਨਹੀਂ ਪਾਈ ਰਹੀ ਕਿ ਮੈਂ ਬਿਆਨ ਕਿਹੜੇ ਦੇਣਾ ਵਾਂ ਤੇ ਟੀਵੀ ਦੇ ਸਾਹਮਣੇ ਕੀ ਬੋਲਣਾ ਹੈ। ਤੇ ਮੈਂ ਪਹਿਲੋਂ ਆਪਣੇ ਫੈਸਲੇ ਤੇ ਆਪਣੇ ਮੂੰਹ ਹੀ ਉਹਨਾਂ ਨੂੰ ਵਾਪਸ ਲੈ ਰਿਹਾ। ਇਸ ਕਰਕੇ Daduwal ਸਾਹਿਬ ਹੋਰ ਜਿਹੜੀ ਵੀ ਕੋਈ ਗੱਲ ਕਰਨੀ ਹੈ ਨਾ, ਕਿਸੇ ਦਾ ਰਿਕਾਰਡ ਵੇਖ ਰਹੇ ਨੇ ਕਿ ਕੋਈ ਚਾਰ ਦਿਨ ਪਹਿਲਾਂ ਮੈਂ ਕੀ ਬੋਲਿਆ ਸੀ ਤੇ ਅੱਜ ਮੈਂ ਕੀ ਬੋਲ ਰਿਹਾ, ਐਵੇਂ ਸੰਗਤਾਂ ਨੂੰ ਗੁੰਮਰਾਹ ਨਾ ਕਰ।
ਝੀਂਡਾ ਸਾਹਿਬ, ਕਿ ਝੀਂਡਾ ਸਾਹਿਬ, ਚੇਅਰਮੈਨੀ ਦੀ ਜਿਹੜੀ ਗੱਲ ਕੀਤੀ ਜਾ ਰਹੀ Daduwal ਸਾਹਿਬ ਵੱਲੋਂ, ਕਹਿੰਦੇ ਕਿ ਐਗਜ਼ੈਕਟਿਵ ਦੇ ਵਿੱਚ ਮਤਾ ਪਾਸ ਹੋਇਆ, ਇਹਦੇ ਵਿੱਚ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਹੈਗਾ।
ਜੀ
ਉਹ ਕਹਿੰਦੇ ਪ੍ਰਧਾਨ ਸਾਹਿਬ ਕੋਲ ਕੋਈ ਅਧਿਕਾਰ ਨਹੀਂਗਾ ਕਿ ਉਹ ਚੇਅਰਮੈਨਾਂ ਨੂੰ ਵੀ ਉਹ ਲਾਹ ਦੇਣ।
ਇਹ ਇਸ ਜੇ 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 ਚੇਅਰਮੈਨ ਐਗਜ਼ੈਕਟਿਵ ਬੋਡੀ ਨੇ ਅਧਿਕਾਰ ਨਹੀਂ ਮੇਰੇ ਕੋਲ, ਤੇ ਫਿਰ ਜਿਹੜੇ ਚੇਅਰਮੈਨ ਇਹਨਾਂ ਦੇ ਲਏ ਗਏ, ਜਿਹੜਾ ਬੁੰਗਾ ਟਿੱਬੀ ਇਹਨਾਂ ਨੇ ਚੇਅਰਮੈਨ ਖਰੀਦ ਵਾਲਾ ਬਣਾਇਆ, ਉਹ ਕਿਸ ਬਣਵਾਇਆ? ਜਿਹੜਾ ਇਹਨਾਂ ਦੋ ਤਿੰਨ ਚੇਅਰਮੈਨ ਮੇਥੋਂ ਗੁਰਬੀਰ ਨੂੰ ਬਣਵਾ, ਦੂਜਿਆਂ ਨੂੰ ਬਣਵਾਇਆ, ਉਹਨਾਂ ਨੇ ਉਹ ਕਿਹਨੇ ਕੋਲ ਬਣਵਾਇਆ? ਜਿਹੜਾ ਐਨ ਆਰ I ਪ੍ਰਧਾਨ ਬਣਾਇਆ ਰੁਪਿੰਦਰ ਸਿੰਘ, ਉਹ ਕਿਹਨਾਂ ਨੇ ਬਣਵਾਇਆ? ਆਪ ਇਹਨਾਂ ਲਿਸਟ ਮੈਨੂੰ ਦਿੱਤੀ ਵੀ ਆਹ ਚੇਅਰਮੈਨ ਸਾਡੇ ਬਣਨੇ ਚਾਹੀਦੇ ਨੇ, ਤੇ ਮੈਂ ਉਹਨਾਂ ਨੂੰ ਅਨਾਉਂਸਮੈਂਟ ਕਰ ਦਿੱਤਾ। ਹੁਣ ਜੇ ਇਹਨਾਂ ਦੀ ਯਾਦਦਾਸ਼ਤ ਹੀ ਕਮਜ਼ੋਰ ਹੋ ਜਾਏ, ਤਾਂ ਉਹਦੀ ਝੂਠ ਬੋਲਣ ਦੀ ਇਹਨਾਂ ਨੂੰ ਆਦਤ ਪੈ ਜਾਏ, ਤਾਂ ਸੰਗਤ ਨੂੰ ਗੁੰਮਰਾਹ ਕਰਨ ਦੀ ਆਦਤ ਪੈ ਜਾਏ, ਉਹਦੇ ਕੋਲ ਮੇਰਾ ਤੇ ਕੋਲ ਕੋਈ ਇਲਾਜ ਹੀ ਨਹੀਂ। ਉਹਦੇ ਇਲਾਜ ਕੋਈ ਡਾਕਟਰ ਡਾਕਟਰ ਹੀ ਕਰੇਗਾ, ਉਹਨਾਂ ਦਾ ਮੈਂ ਤੇ ਕਰ ਨਹੀਂ ਸਕਦਾ।
ਝੀਂਡਾ ਸਾਹਿਬ, ਕੁਛ ਦਿਨ ਪਹਿਲਾਂ ਤੁਹਾਡੀਆਂ ਤਸਵੀਰਾਂ ਵਾਇਰਲ ਹੋਈਆਂ, ਅਸੀਂ ਆਪ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਤੁਸੀਂ ਦਰਬਾਰ ਸਾਹਿਬ ਇਕੱਠੇ ਆਏ। ਕੀ ਕੁੜੱਤਣਾ ਪੈਦਾ ਹੋ ਗਈਆਂ ਐਡੀ ਛੇਤੀ ਤੁਹਾਡੇ ਵਿੱਚ ਕਿ ਜਿਹੜੀਆਂ ਅੱਜ ਦੂਰੀਆਂ ਬਣ ਰਹੀਆਂ ਤੁਹਾਡੇ ਵਿੱਚ ਬਾਬਾ ਬਲਜੀਤ ਸਿੰਘ Daduwal ਤੇ Jagdish Singh Jhinda ਵਿਚਕਾਰ?
ਕਦੀ ਇਤਨਾ ਕਦੀ ਇਤਨਾ ਜੀ ਕਦੀ ਇਤਨਾ ਕੋਈ ਪੈਦਾ ਨਹੀਂ ਹੋਈਆਂ। ਅੱਜ ਵੀ ਉਹ ਸਾਡੇ ਕੋਪ ਮੈਂਬਰ ਨੇ, ਮੈਂ ਮੁੱਖ ਸੇਵਾਦਾਰ ਹਾਂ, ਠੀਕ ਹੈ ਜੀ।
ਹੂੰ
ਉਹ ਮੈਂਬਰ ਸਾਹਿਬਾਨਾਂ ਨੇ ਉਹਨਾਂ ਨੂੰ ਕੋਆਪਟ ਕਰ ਕੀਤਾ, ਜਿਨ੍ਹਾਂ ਦਾ ਮੈਂ ਮੁੱਖ ਸੇਵਾਦਾਰ ਬਣਿਆ। ਅੱਜ ਵੀ ਮੇਰੇ ਪ੍ਰਤੀ, ਮੇਰੇ ਵੱਲੋਂ ਉਹਨਾਂ ਦੇ ਪ੍ਰਤੀ ਕੋਈ ਕੁੜੱਤਣ ਨਹੀਂ, ਪਰ ਕੁੜੱਤਣ ਉਦੋਂ ਉਹਨਾਂ ਨੂੰ ਪੈਦਾ ਹੋ ਗਈ ਕਿ ਜਿਨ੍ਹਾਂ ਖੁਦ ਦੋ ਦਿਨ ਪਹਿਲਾਂ ਇਹ ਗੱਲ ਕਹੀ ਵੀ ਸੱਤ ਮੈਂਬਰੀ ਕਮੇਟੀ ਬਣਨੀ ਚਾਹੀਦੀ ਹੈ, ਆਡਿਟ ਹੋਣਾ ਚਾਹੀਦਾ ਤੇ ਬਜਟ ਦੁਬਾਰਾ ਅੱਜ ਬਜਟ ਨਾ ਪਾਸ ਕੀਤਾ ਜਾਏ ਤੇ ਬਜਟ ਤੇ ਜਾਂਚ ਪੜਤਾਲ ਹੋ ਕੇ ਪਹਿਲਾਂ ਉਹਦਾ ਆਡਿਟ ਹੋਵੇ, ਉਸ ਤੋਂ ਬਾਅਦ ਬਜਟ ਜਿਹੜਾ ਉਹ ਪੇਸ਼ ਕੀਤਾ, ਨਵਾਂ ਬਜਟ ਬਣਾਇਆ ਜਾਏ।
ਹੂੰ
ਉਹਨਾਂ ਨੇ ਖੁਦ ਹੀ ਅਨਾਉਂਸਮੈਂਟ ਕੀਤਾ ਵੀ ਕਮੇਟੀ ਸੱਤ ਮੈਂਬਰੀ ਕਮੇਟੀ ਬਣਨੀ ਚਾਹੀਦੀ, ਆਪਣੇ ਉਹਨਾਂ ਦੋ ਮੈਂਬਰ ਵਿੱਚ ਪਾਏ। ਤੇ ਹੁਣ ਜਦੋਂ ਆਡਿਟ ਦੀ ਗੱਲ ਆਈ, ਉਹਨਾਂ ਕਿਹਾ ਇਹ ਵਰਬੀ ਗੱਲ ਏ, ਇਹ ਰੋਲ ਖੋਲ ਜਾਣੀ ਹੈ, ਜਿਵੇਂ ਪਿਛਲੇ ਟਾਈਮ ਵਿੱਚ ਹੁੰਦਾ ਹੁੰਦਾ ਸੀ, ਜਿਹੜੇ ਪਿਛਲੇ ਪ੍ਰਧਾਨ ਰਹੇ, ਇੱਕ ਵਾਰੀ ਆਰਡਰ ਕਰਨਾ, ਦੂਜੇ ਦਿਨ ਆਰਡਰ ਬਦਲ ਦੇਣਾ। ਉਹਨਾਂ ਸੋਚਿਆ ਵੀ ਇਹ ਪ੍ਰਧਾਨ ਵੀ ਸ਼ਾਇਦ ਇਹੋ ਜਾਏਗਾ, ਇਹ ਹਵਾ ਦੀਆਂ ਗੱਲਾਂ ਨੇ, ਕਿਸ ਆਡਿਟ ਕਰਵਾਉਣੇ ਨੇ, ਕਿਸ ਬਜਟ ਦੁਬਾਰਾ ਬਣਾਉਣਾ ਹੈ। ਪਰ ਜਦੋਂ ਮੈਂ ਉਹਦੇ ਤੇ ਐਕਸ਼ਨ ਲੈਣਾ ਸ਼ੁਰੂ ਕਰਦਾ ਤੇ Daduwal ਸਾਹਿਬ ਨੂੰ ਤਕਲੀਫ ਹੋ ਗਈ ਇਸ ਗੱਲ ਦੀ ਕਿ ਜਦੋਂ ਪਹਿਲੀ ਲਾਈਨ ਉਹਨਾਂ ਵੇਖਿਆ ਬਈ ਇੱਕੀ ਲੱਖ ਰੁਪਈਆ ਤੇ ਸਹਾਇਤਾ ਫੰਡ ਵੀ ਰੱਖਿਆ ਗਿਆ ਸਾਰੇ ਹਰਿਆਣੇ ਵਾਸਤੇ, ਤੇ ਜਿਹੜਾ ਫੰਡ ਵੰਡਿਆ ਗਿਆ ਉਹ ਸੀ ਪੌਣੇ ਚਾਰ ਕਰੋੜ ਦਾ।
ਹੂੰ
ਜਦੋਂ ਸੱਤ ਮੈਂਬਰੀ ਕਮੇਟੀ ਨੇ ਵੋਟ ਕੀਤੀ ਤੇ ਉਹ ਪੌਣੇ ਚਾਰ ਕਰੋੜ ਦਾ ਪਤਾ ਹੀ ਨਹੀਂ ਸੀ ਵੀ ਲੱਗਦਾ ਵੀ ਇਹ ਫੰਡ ਗਿਆ ਕਿੱਥੇ ਵੀ ਤੇ ਕਿੰਨਾ ਵੰਡਿਆ।
ਕੋਈ ਘਪਲਾ ਹੋਇਆ?
ਤੇ
ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ ਸੀ ਜੀ ਕੁਝ ਦਿਨ ਪਹਿਲਾਂ, ਘਪਲੇ ਦੀਆਂ?
ਜੀ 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 ਉਹਨਾਂ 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 ਮੈਨੂੰ ਜਾਣਕਾਰੀ ਦਿੱਤੀ। ਵੇਖੋ, ਮੈਂ ਤਾਂ ਉਸ ਕਮੇਟੀ 'ਚ ਹਾਂ ਨਹੀਂ ਜਿਹੜੀ ਜਾਂਚ ਪੜਤਾਲ ਵਾਲੀ ਕਮੇਟੀ ਜਾਂ ਆਡਿਟ ਕਮੇਟੀ ਕਰ ਰਹੀ ਹੈ ਜਾਂ ਬਜਟ ਵਾਲੀ, ਮੈਂ ਤਾਂ ਹੈ ਨਹੀਂ। ਮੈਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਵੀ ਇਹੋ ਜਿਹੇ ਘਪਲੇ ਸਾਹਮਣੇ ਆ ਰਹੇ ਨੇ, ਸਾਨੂੰ ਸ਼ੰਕਾ ਜ਼ਾਹਰ ਹੋ ਰਹੀ ਹੈ ਕਿ ਇਹ ਪੌਣੇ ਚਾਰ ਕਰੋੜ ਬਹੁਤ ਵੱਡਾ ਘਪਲਾ ਹੋ ਗਿਆ। ਇਸ ਕਰਕੇ ਮੈਂ ਕਹਿ ਦਿੱਤਾ ਵੀ ਜੇ ਘਪਲੇ ਤੁਹਾਨੂੰ ਨਜ਼ਰ ਆਉਂਦੇ ਨੇ ਤੇ ਮੈਂ ਵਾਇਰਲ ਲਾਈਵ ਹੋ ਗਿਆ ਤੇ ਮੈਂ ਬੇਨਤੀ ਕਰਨਾ ਬਰਛੇ ਵਾਲੇ ਤੋਂ ਲੈ ਕੇ ਤੇ ਮੁੱਖ ਸਕੱਤਰ ਤੱਕ, ਜੇ ਉਹਨਾਂ ਕੋਈ ਜਾਣੇ ਅਣਜਾਣੇ ਗਲਤੀ ਕੀਤੀ ਹੈ ਗੁਰੂ ਘਰਾਂ ਦੇ ਵਿੱਚ ਤੇ ਉਹ ਆਪਣੇ ਆਪ ਜਾ ਕੇ ਗੁਰੂ ਘਰ ਦੀਆਂ ਗੋਲਕਾਂ 'ਚ ਮਾਇਆ ਪਾ ਦੇਣ ਤੇ ਆਪਣੀ ਭੁੱਲ ਬਖਸ਼ਾ ਅਰਦਾਸ ਕਰਕੇ। ਤੇ ਜੇ ਕਿਸੇ ਮੈਂਬਰ ਤੋਂ ਲੈ ਕੇ ਪ੍ਰਧਾਨ ਤੱਕ ਜਾਣੇ ਅਣਜਾਣੇ ਜਾਂ ਕਿਸੇ ਲਾਲਚ ਚ ਆ ਕੇ ਗੁਰੂ ਘਰ ਦੀ ਮਾਇਆ ਉਹਨਾਂ ਵੱਲ ਬਣਦੀ ਹੈ ਤੇ ਉਹ ਆਪਣੇ ਆਪ ਹੀ ਜਾ ਕੇ ਪਾ ਦੇਣ। ਉਹਨਾਂ ਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਜਾਂਦਾ ਹੈ ਤੇ ਪੰਦਰਾਂ ਦਿਨ ਬਾਅਦ ਜੇ ਨਾ ਕੀਤਾ ਤੇ ਫਿਰ ਉਹਨਾਂ ਦੇ ਨਾਮ ਹੀ ਜਨਤਕ ਕੀਤੇ ਜਾਣਗੇ ਤੇ ਕਾਨੂੰਨੀ ਕਾਰਵਾਈ ਵੀ ਹੋਵੇਗੀ। ਦਾਦੂਵਾਲ ਸਮਝਿਆ ਤਾਂ ਸਿੱਧਾ ਇਲੈਕਸ਼ਨ, ਇਹ ਤੇ ਮੇਰੇ ਤੇ ਸਿੱਧਾ ਹੀ ਐਕਸ਼ਨ ਹੋਵੇਗਾ, ਕਿਉਂਕਿ ਉਹਨੂੰ ਪਤਾ ਮੈਂ ਕਿੰਨੇ ਕੁ ਵੱਡੇ ਘਪਲੇ ਕੀਤੇ ਨੇ।
ਵੈਸੇ
ਉਹ ਉਹ ਤੇ ਘਪਲੇ ਜਿਹੜੇ ਨੇ ਉਹਦੀ ਰਿਕਾਰਡ ਹੋਵੇਗੀ, ਜੋ ਰਿਕਾਰਡ ਜੋ ਕਾਗਜ਼ ਬੋਲਣਗੇ ਉਹਦੇ ਤੇ ਫੈਸਲਾ ਹੋਣਾ, ਨਾ ਕੋਈ ਝੀਂਡਾ ਕਰ ਸਕਦਾ, ਨਾ ਕੋਈ ਦਾਦੂਵਾਲ ਸਾਹਿਬ ਕਰ ਸਕਦਾ।
ਝੀਂਡਾ ਸਾਹਿਬ, ਤੁਹਾਡੀ ਗੱਲ ਰੁਕਣੀ ਆ, ਕੀ ਇਹਦੇ ਵਿੱਚ ਤੁਸੀਂ ਸਿੱਧਾ ਟਾਰਗੇਟ ਜਿਹੜਾ ਦਾਦੂਵਾਲ ਸਾਹਿਬ ਨੂੰ ਕਰ ਰਹੇ ਹੋ, ਇਹ ਘਪਲਿਆਂ ਦੇ ਵਿੱਚ ਦਾਦੂਵਾਲ ਸਾਹਿਬ ਦਾ ਜ਼ਿਕਰ ਆਉਂਦਾ ਪੂਰਾ?
ਇਹ ਇਹ ਤੇ ਰਿਕਾਰਡ ਦੀ ਗੱਲ ਜੀ। ਜੀ ਨਹੀਂ, ਮੈਂ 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 ਨਹੀਂ ਮੈਂ ਦਾਦੂਵਾਲ ਸਾਹਿਬ ਨੂੰ ਟੈਗ ਨਹੀਂ ਕਰ ਰਿਹਾ, ਕਿਉਂਕਿ ਦਾਦੂਵਾਲ ਸਾਹਿਬ ਇਹ ਕੁਐਸਚਨ ਚੁੱਕ ਰਹੇ ਨੇ।
ਹੂੰ ਹੂੰ
ਤੇ ਜੇ ਦਾਦੂਵਾਲ ਸਾਹਿਬ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ, ਜਿਨ੍ਹਾਂ ਨੇ ਇਹ, ਕਿਉਂਕਿ ਪ੍ਰਧਾਨ ਤੇ ਭੁਪਿੰਦਰ ਜਿਹੜੇ ਉਹ ਜੇ ਭੁਪਿੰਦਰ ਸਿੰਘ ਰੋਖੇ ਦਾ ਮੈਂ ਨਹੀਂ ਲਿਆ ਨਹੀਂ ਲਿਆ ਕਿਉਂਕਿ ਉਹ ਪ੍ਰਧਾਨ ਸੀ ਉਸ ਟਾਈਮ, ਸਾਈਨ ਤਾਂ ਸਾਰੇ ਉਹਦੇ ਹੋਏ ਹੋਣਗੇ, ਸਕੱਤਰਾਂ ਦੇ ਹੋਏ ਹੋਣਗੇ, ਠੀਕ ਹੈ ਨਾ।
ਹੂੰ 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 ਜ਼ਿੰਮੇਵਾਰ ਆਓ। ਹੂੰ
ਪਰ ਮੈਂ ਉਹਨਾਂ ਉਹਨਾਂ ਦੇ ਉਹ ਅਟੈਕ ਹੀ ਨਹੀਂ ਕੀਤਾ। ਉਹਨਾਂ ਕਿਹਾ ਵੀ ਠੀਕ ਹੈ, ਜਿਹੜੇ ਘਪਲੇ ਨੇ ਉਹਨਾਂ ਜਾਂਚ ਹੋਣੀ ਚਾਹੀਦੀ, ਤੇ ਦਾਦੂ ਸਾਹਿਬ ਲਾਈਵ ਹੋ ਕੇ ਆ ਗਏ। ਪਰ ਦਾਦੂਵਾਲ ਸਾਹਿਬ ਨੂੰ ਇਹ ਹੁਣ ਇੰਨੀ ਗਰਮੀ 'ਚ ਕੰਬਣੀ ਕਿਉਂ ਛੱਡੀ ਉਸ ਆਡਿਟ ਕਰਵਾਉਣ ਤੋਂ ਤੇ ਜਾਂ ਨਵਾਂ ਬਜਟ ਬਣਾਉਣ ਤੋਂ? ਮੇਰਾ ਖਿਆਲ ਹੈ ਕਿ ਦਾਦੂਵਾਲ ਸਾਹਿਬ ਤੇ ਸਭ ਤੋਂ ਚੀਕਾਂ ਉਹ ਮਾਰਦਾ ਜਿਹੜਾ ਦੋਸ਼ੀ ਹੁੰਦਾ, ਤੇ ਜਿਹੜਾ ਸਾਫ਼ ਬੰਦਾ ਉਹਨੂੰ ਕੀ ਚੀਕਾਂ ਮਾਰਨੀਆਂ ਨੇ।
ਹਾਂ
ਮੈਂ ਹੁਣ ਆਪਣਾ ਵੀ ਕਿਹਾ ਨਾ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਸਭ ਤੋਂ ਲੰਮਾ ਟਾਈਮ ਮੈਂ ਪ੍ਰਧਾਨ ਰਿਹਾ ਵਾਂ। ਪਹਿਲੋਂ ਮੇਰਾ ਆਡਿਟ ਕਰਾਓ, ਜੋ ਵੀ ਨਿਕਲੇਗਾ ਮੈਂ ਗੁਰੂ ਘਰ ਦਾ ਦੇਣਦਾਰ ਹਾਂ, ਮੈਂ ਦਿਆਂਗਾ।
ਹੂੰ
ਤੇ ਮੈਂ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਦਾ ਆਡਿਟ ਕਰਵਾ ਲਿਆਂਗਾ, ਜੋ ਉਹਨਾਂ ਨਾਲ ਨਿਕਲਦਾ।
ਹੂੰ
ਜੇ ਆਪਣੇ ਆਪ ਭਰ ਦੇਣ ਤੇ ਠੀਕ ਹੈ, ਜੇ ਆਪਣੇ ਆਪ ਨਾ ਭਰੇ ਤੇ ਫਿਰ ਉਹਨਾਂ ਨੂੰ ਜਨਤਕ ਵੀ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਜਦੋਂ ਦਾਦੂਵਾਲ ਸਾਹਿਬ ਤੇ ਸਕੰਜਾ ਕੱਸਿਆ ਉਹਨੂੰ ਨਜ਼ਰ ਆਇਆ ਵੀ ਮੇਰੇ ਤੇ ਸਕੰਜਾ ਜ਼ਿਆਦਾ ਪਿਆ ਕਸਿੰਦਾ, ਤੇ ਉਹ ਉਹਨਾਂ ਫਿਰ ਬਦਮਾਸ਼ੀ ਵਿਖਾਣੀ ਮੀਟਿੰਗ ਦੇ ਵਿੱਚ ਆਪਣੇ ਜਿਹੜੇ ਉਗਰਵਾਦੀ ਪੰਜ ਚਾਰ ਪਿਸਤੌਲਾਂ ਵਾਲੇ ਨਾਲ ਲਈ ਫਿਰਦਾ, ਇੱਕ ਗੁਰਪ੍ਰਸਾਦ ਫਰੀਦਾਬਾਦ ਦਾ ਜਿਹੜਾ ਨਾਲ ਦੇ ਕਮਰੇ 'ਚ ਲੋਡ ਕਰਕੇ ਪਿਸਤੌਲ ਲਿਆ ਤੇ ਉਹਨੇ ਮੈਨੂੰ ਚੈਲੰਜ ਕੀਤਾ ਤੇ ਵੀ ਮਰਨ ਦੀਆਂ ਧਮਕੀਆਂ ਤੱਕ ਦਿੱਤੀਆਂ। ਉਹ ਵਾਇਰਲ ਹੋਈਆਂ ਨੇ, ਉਹਨਾਂ ਦੇ ਪਰਚੇ ਐਫ ਆਈ ਆਰ ਉਹਨਾਂ ਦੇ ਵਿਰੁੱਧ ਦਰਜ ਹੋਏ ਨੇ। ਇਸ ਕਰਕੇ ਦਾਦੂਵਾਲ ਸਾਹਿਬ ਮੈਂ ਨਾ ਬੁਖਲਾ ਗਏ ਨੇ ਵੀ ਕਰੋੜਾਂ ਰੁਪਈਏ ਜਿਹੜੇ ਨੇ ਉਹ ਉਹ ਭਰਨੇ ਨਾ ਪੈ ਜਾਣ ਤੇ ਦਾਬਾ ਦੂਬਾ ਮਾਰ ਕੇ ਝੀਂਡਾ ਸਾਹਿਬ ਨੂੰ ਕਿਰੇ ਇਲੈਕਸ਼ਨ ਕਮਿਸ਼ਨ ਵਿੱਚ ਕਿਰੇ ਦੂਜੇ ਦਾਬੇ ਮਾਰ ਕੇ ਇਹਨੇ ਸਮਝਿਆ ਉਹ ਪੁਰਾਣਾ ਪ੍ਰਧਾਨ ਹੈ ਜਿਹੜਾ ਭਿੱਜੀ ਬਿੱਲੀ ਆ ਕਰ ਉਹਨਾਂ ਥੱਲੇ ਲੱਗ ਕੇ ਰਿਹਾ ਸੀ। ਝੀਂਡਾ ਨਾ ਝੁਕਿਆ ਤੇ ਨਾ ਕਦੀ ਝੁਕੇਗਾ। ਝੀਂਡੇ ਦਾ ਝੰਡਾ ਗੱਡਿਆ ਜਿਹੜਾ ਉਹ ਕਦੀ ਬਾਦਲ ਸਾਹਿਬ ਨਹੀਂ ਪੁੱਟ ਸਕੇ, ਭਾਵੇਂ ਬਾਈ ਸਾਲ ਲੜਾਈ ਲੜ ਕੇ ਆਪਣਾ ਝੰਡਾ ਬੁਲੰਦ ਰੱਖਣਾ ਪਿਆ ਤੇ ਆਪਣੀ Haryana ਕਮੇਟੀ ਬਣਾ ਦਿੱਤੀ। ਇਹ ਦਾਦੂਵਾਲ ਮੇਰੇ ਅੱਗੇ ਕੀ ਸ਼ੈ।
ਅੱਛਾ, ਲਾਸਟ ਦੇ ਵਿੱਚ ਇਹ ਦੱਸ ਦਿਓ ਝੀਂਡਾ ਸਾਹਿਬ, ਮੈਂ ਉਸੇ ਗੱਲ ਤੇ ਫੇਰ ਆਉਂਗਾ ਕਿ ਦਾਦੂਵਾਲ ਸਾਹਿਬ ਕਹਿੰਦੇ ਆ ਕਿ ਉੱਨੀ ਚੇਅਰਮੈਨ ਜਿਹੜੇ ਐਡਜੈਕਟਿਵ ਨੇ ਬਣਾਏ ਆ ਤੇ ਉਹ ਐਡਜੈਕਟਿਵ ਹੀ ਰੱਦ ਕਰ ਸਕਦੀ ਆ।
ਇਸ ਤਰ੍ਹਾਂ ਦੀ ਫਿਰ ਐਗਜ਼ੈਕਟਿਵ ਮੈਜੋਰਟੀ ਜਿਹੜੀ ਐਗਜ਼ੈਕਟਿਵ ਹੈ, ਉਹਨਾਂ ਦੇ ਸਾਈਨ ਹੋ ਗਏ ਨੇ ਵੀ ਅਸੀਂ ਚੇਅਰਮੈਨੀਆਂ ਆਪਣੀਆਂ ਜਿਹੜੀਆਂ ਨੇ, ਬਿਲਕੁਲ ਝਿੰਡਾ ਸਾਹਿਬ ਨੇ ਫੈਸਲਾ ਠੀਕ ਲਿਆ ਹੈ। ਉਹ ਛੀਆਂ ਐਗਜ਼ੈਕਟਿਵ ਮੈਜੋਰਟੀ ਨੇ ਲਿਖ ਕੇ ਦੇ ਦਿੱਤਾ ਵੀ ਇਹ ਫੈਸਲਾ ਬੜਾ ਵਧੀਆ, ਸਾਨੂੰ ਪ੍ਰਵਾਨ ਹੈ। ਫਿਰ ਐਗਜ਼ੈਕਟਿਵ ਵਿੱਚ ਆ ਗਈ ਹੁਣ ਉਹਦੇ ਪਿੱਛੇ ਗਿਰਾਈ।
ਅੱਛਾ, ਜਿਹੜੇ ਤੁਸੀਂ ਦੱਸਿਆ ਕਿ ਜਿਹੜੀ ਤੁਹਾਡੇ ਵੱਲੋਂ ਸਬ ਕਮੇਟੀ ਬਣਾਈ ਸੀ ਉਹਦੇ ਵਿੱਚ ਵੀ Daduwal ਸਾਹਿਬ ਦਾ ਯੋਗਦਾਨ ਸੀ। ਉਹ ਕਹਿੰਦੇ ਕਿ ਚਹੇਤੇ ਝੀਂਡਾ ਸਾਹਿਬ ਨੇ ਰੱਖੇ ਹੋਏ ਆ, ਚਹੇਤੇ ਰੱਖੇ ਹੋਏ ਆਪਣੇ।
ਬਿਲਕੁਲ ਹੰਡਰਡ ਪਰਸੈਂਟ। ਮੈਂ ਆਖਿਆ ਜੀ, ਮੈਂ ਮੈਂ ਪਿਆ ਨਾ, ਇਸ ਤੋਂ ਬਾਅਦ ਚਹੇਤੇ ਦਾ ਕੀ ਪ੍ਰੂਫ ਹੋਵੇਗਾ ਕਿ ਗੁਰਮੀਤ ਸਿੰਘ ਰਾਮਸਰ ਤੇ ਦੂਜਾ ਮੈਂਬਰ ਜਿਹੜਾ ਉਹ ਉਹਨਾਂ ਦੀ ਪਾਰਟੀ ਵੱਲੋਂ ਹੀ ਇਹ ਦੋਵੇਂ ਮੈਂਬਰ ਪਾਏ ਗਏ। ਉਹਨਾਂ ਦੇ ਗੁਰਬੀਰ ਸਿੰਘ ਉਹਨਾਂ ਵੱਲੋਂ ਹੀ ਇਹ ਦੋਵੇਂ ਉਹਨਾਂ ਪਾਏ ਗਏ। ਦੋਵਾਂ ਨੇ ਅਸਤੀਫੇ ਦਿੱਤੇ ਤੇ ਅਸਤੀਫੇ 'ਚ ਉਹਨਾਂ ਜ਼ਿਕਰ ਕਰਤਾ ਵੀ ਸਾਡੀ ਜਗ੍ਹਾ Daduwal ਨੂੰ ਪਾਇਆ ਜਾਏ। ਦੱਸੋ ਇਹ ਕਿ ਨਿਆਂ ਦੀ ਗੱਲ ਹੈ? ਜਿਹਦੇ ਵਿਰੁੱਧ ਆਪਾਂ ਇਨਕੁਆਇਰੀ ਕਰਨੀ ਹੈ ਤੇ ਉਹ ਆਪਣੇ ਮੈਂਬਰਾਂ ਨੂੰ ਕਹਿ ਰਿਹਾ ਵੀ ਤੁਸੀਂ ਆਪਣਾ ਨਾਂ ਕਟਾ ਕੇ ਮੇਰਾ ਪਾ ਰਹੇ ਹੋ, ਇਹਦੂ ਤੇ ਹੱਦ ਹੀ ਹੋ ਗਈ। ਮੈਂ ਇਹੋ ਜਿਹੇ ਫੈਸਲੇ ਕਦੀ ਨਹੀਂ ਵੇਖੇ। ਜਾਂ ਉਹ ਮੈਂਬਰਾਂ ਵਿਚਾਰਿਆਂ ਨੂੰ ਅਕਲ ਹੀ ਨਹੀਂ ਇੰਨੀ ਵੀ ਅਸੀਂ ਕਰ ਕੀ ਰਹੇ ਹਾਂ, ਜਿਹਦੇ ਵਿਰੁੱਧ ਇਨਕੁਆਇਰੀ ਹੋਣੀ ਹੈ ਉਹਨੂੰ ਅਸੀਂ ਮੈਂਬਰ ਪਾਉਣ ਦੀ ਸਿਫਾਰਿਸ਼ ਤੇ ਕਰਨਾ ਹੈ।
ਧੰਨਵਾਦ,
ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਝੀਂਡਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।